ਇਹ ਬੱਸਾਂ ਜਿਹੜੀਆਂ ਹਿਮਾਚਲ ਨੂੰ ਜਾ ਰਹੀਆਂ ਨੇ ਸਾਡੇ ਨੌਜਵਾਨਾਂ ਨੇ ਦਲ ਖਾਲਸਾ ਜ਼ਿਲ੍ਹਾ ਪ੍ਰਧਾਨ ਪਾਜੀ ਬਲਜਿੰਦਰ ਸਿੰਘ ਜੀ ਦਾਸ ਸਿੱਖੀ ਉਤੋਂ ਪੰਜਾਬ ਯੂਥ ਵਿੰਗ ਦਲ ਖਾਲਸਾ ਦਾ ਮੁੱਖ ਸੇਵਾਦਾਰ ਤੇ ਸਾਡੇ ਨੌਜਵਾਨ ਸਰਕਰ ਕਟਨਾਵਾ ਵਾਪਰ ਰਹੀਆਂ ਨੇ ਜਿਹੜੇ ਸ਼ਰਾਰਤੀ ਲੋਕ ਨੇ ਜਿਹੜੇ ਸਾਨੂੰ ਇੱਥੇ ਇਕੱਠਿਆਂ ਵਸਦਾ ਦੇਖਣਾ ਨਹੀਂ ਚਾਹੁੰਦੇ ਤੇ ਜਿਨ੍ਹਾਂ ਨੂੰ ਇਹ ਸੰਤਾਂ ਦੀ ਤਸਵੀਰ ਤੋਂ ਪ੍ਰੋਬਲਮ ਆ ਜਿਨ੍ਹਾਂ ਨੂੰ ਸੰਤਾਂ ਦੀ ਉਸ ਗੋਲ ਦਸਤਾਰ ਤੋਂ ਸਮੱਸਿਆ ਆ ਸਿੱਖਾਂ ਦੀਆਂ ਪ੍ਰਕਾਸ਼ ਦਾੜੀਆਂ ਤੋਂ ਪ੍ਰੋਬਲਮ ਆ ਉਹ ਅਮਨ ਸੂਤ ਦਾ ਜੋ ਕਹਿਣਾ ਆ ਕਿ ਪਿੰਡਰਾਵਾਲੇ ਦੇ ਪੋਸਟਰ ਲੈ ਕੇ ਝੰਡੇ ਲੈ ਕੇ ਹਿਮਾਚਲ 'ਚ ਬੜਾ ਨਹੀਂ ਦੇਵਾਂਗੇ ਤੇ ਸਾਡਾ ਪੰਜਾਬ ਦੀ ਧਰਤੀ ਤੋਂ ਇਹ ਐਲਾਨ ਆ ਕਿ ਪੰਜਾਬ ਜਿਹੜਾ ਗੁਰਾਂ ਦੇ ਨਾਂ ਤੇ ਵੱਸਦਾ ਆ ਤੇ ਸਤ ਜਰਨੈਲ ਸਿੰਘ ਹੁਣੇ ਸਾਡੇ ਦਿਲਾਂ 'ਚ ਵੱਸਦੇ ਨੇ ਉਹ ਝੰਡਾ ਤੁਸੀਂ ਲਾ ਲਿਆ ਇਹ ਸਾਡੇ ਦਿਲਾਂ 'ਚ ਵੱਸਦੇ ਨੇ ਤੇ ਪੰਜਾਬ ਦੇ ਵਿੱਚ ਜੇ ਹਿਮਾਚਲ ਦੀ ਬਸ ਨੇ हिमाचल ਵਾਲਿਆਂ ਨੇ ਇੰਟਰ ਕਰਨਾ ਆ ਜੇ ਵੀ ਉਹਦੇ ਬੱਸ ਦੇ ਉੱਪਰ ਇਹ ਤਸਵੀਰ ਸੰਤਾ ਦੀ ਲੱਗੀ ਹੋਏਗੀ ਤਾਂ ਉਹ ਹੀ ਪੰਜਾਬ ਚ ਇੰਟਰ ਕਰ ਸਕਦਾ ਇਹ ਸਾਡਾ ਨੌਜਵਾਨਾਂ ਦਾ ਅੱਜ ਐਲਾਨ ਆ ਓਏ ਸੋਹਣਾ ਸੋਹਣਾ ਜੱਬਿਆ ਵਾਲਾ ਇਹ ਦੋ ਤਗੇ ਦੇ ਲੋਕ ਨੇ ਜਿਹੜੇ ਕੀ ਖਾਸ ਕਰਕੇ ਮੈਂ ਉਹਨਾਂ Hindu ਵੀਰਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਹਿਮਾਚਲ ਤੋਂ ਆ ਕੇ ਪੰਜਾਬ ਵਿੱਚ ਕਾਰੋਬਾਰ ਕਰਦੇ ਨੇ ਤੇ ਅੱਜ ਅਸੀਂ ਹਾਰਪੁਰ ਦੀ ਗੱਲ ਕਰਦੇ 70% ਇੱਥੇ ਫੈਕਟਰੀਆਂ ਦੇ ਵਿੱਚ ਹਿਮਾਚਲ ਤੋਂ ਆ ਕੇ ਸਾਰੇ ਕਾਰੋਬਾਰ ਕਰ ਆਪਣੀਆਂ ਨੌਕਰੀਆਂ ਕਰ ਰਹੇ ਨੇ ਇਹ ਸਮੱਸਿਆ ਕ੍ਰੀਏਟ ਹੋਏਗੀ ਤੇ ਦਾ ਜ਼ਿੰਮੇਵਾਰ ਅਮਨ अरोड़ा ਆ ਹਿਮਾਚਲ ਦਾ ਪ੍ਰਸ਼ਾਸਨ ਆ ਇੱਥੇ ਦੀ ਪੁਲਿਸ ਪ੍ਰਸ਼ਾਸਨ ਆ ਇੱਥੇ ਦਾ ਸੀਐਮ ਆ ਜਿਹੜਾ ਇਹਨੂੰ ਨੱਥ ਨਹੀਂ ਪਾ ਰਿਹਾ ਦੋ ਤਿੰਨ ਦਿਨ ਤੋਂ ਲਗਾਤਾਰ ਤੋਂ ਗਲਤੀ ਕਰਨ ਤੋਂ ਬਾਅਦ ਗਲਤੀ ਤੇ ਗਲਤੀ ਗਲਤੀ ਤੇ ਗਲਤੀ ਬਾਰ-ਬਾਰੇ ਭਿੰਡਰਾ ਵਾਲੇ ਸੰਤਾ ਨੂੰ ਆਤਵਾਦੀ ਦੱਸ ਰਿਹਾ ਆ ਜਿਹੜੇ ਕਿ ਸੋਸ਼ਲ ਮੀਡੀਆ ਦੇ ਉੱਪਰ ਵੀ ਗੱਲ ਚਰਚਾ ਵਿੱਚ ਸ਼੍ਰੀ ਹੋਈ ਹੈ ਕਿ ਪੂਰੀ ਇੰਡੀਆ ਦੇ ਵਿੱਚ ਸੰਤਾਂ ਦੇ ਉੱਪਰ ਕੋਈ ਇੱਕ ਵੀ ਪਰਚਾ ਜਿਹੜਾ ਦਰਜ ਨਹੀਂ ਹੈਗਾ ਤੇ ਉਹ ਸਾਡੇ 20ਵੀਂ ਸਦੀ ਦੇ ਮਹਾਨ ਯੋਧੇ ਨੇ ਸਚਕਣ ਸ੍ਰੀ ਦਰਬਾਰ ਸਾਹਿਬ ਦੀ ਪ੍ਰਕਰਮਾਂ ਦੇ ਵਿੱਚ ਸੰਤ ਜਰਨੈਲ ਸਿੰਘ ਹੁਣਾਂ ਦੀ ਯਾਦਗਾਰ ਬਣੀ ਹੋਈ ਹੈ ਤੇ ਸਾਡ ਜਰਨੈਲ ਸਿੰਘ ਜਿਹੜੇ ਨੇ ਸਿੱਖਾਂ ਦੇ ਦਿਲ ਦੇ ਵਿੱਚ ਵਸਦੇ ਨੇ ਤੇ ਅਸੀਂ ਕਿਸੇ ਵੀ ਕੀਮਤ ਉੱਪਰ ਸੰਤਾਂ ਦੇ ਖਿਲਾਫ ਬੋਲੀ ਗਈ ਇਹੋ ਜੀ ਸ਼ਬਦਾਬਲੀ ਕਿਸੇ ਕੀਮਤ ਉੱਪਰ برداشت ਨਹੀਂ ਕਰਾਂਗੇ ਤੇ ਅਸੀਂ ਹਿਮਾਚਲ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਇਸ ਮਸਲੇ ਦਾ ਹੱਲ ਚਾਹੁੰਨੇ ਆ ਤੇ ਇਹਨੂੰ ਨਾਤ ਪਾਓ ਇਹ ਪੰਥ ਕੋਲੋਂ ਪੰਜਾਬ ਕੋਲੋਂ ਮਾਫੀ ਮੰਗੇ ਤੇ ਸੰਤਾਂ ਦੇ ਲੋਸੀ ਜਿਸ ਤਰਿਕਾ ਨਾਲ ਝੰਡੇ ਨੂੰ ਰੋਲਿਆ ਆਏ ਨੇ ਜਮੀਨ ਦੇ ਵਿੱਚ ਪੈਰ ਕਿ ਜੇ ਤੁਹਾਡੇ ਪੱਟਾ ਦੇ ਵਿੱਚ ਦਮ ਹੈਗਾ ਆ ਤੇ ਫਿਰ ਸੰਤਾਂ ਦੇ ਝੰਡੇ ਤੇ ਸੰਤਾਂ ਦੇ ਸਟicker ਲਾ ਕੇ ਗੱਡੀ ਪੰਜਾਬ ਦੀ ਹੱਦ ਤੋਂ ਬਾਹਰ ਕੱਢੋ ਜੇ ਤੁਹਾਡੀਆਂ ਲੱਤਾਂ ਭਾਰ ਨਹੀਂ ਚੱਲਦੀਆਂ ਤੇ ਫਿਰ ਗੱਡੀ ਦੇ ਉੱਪਰ ਸੰਤਾਂ ਦਾ ਸਟicker ਨਾ ਲਾਓ ਝੰਡੇ ਨਾ ਲਾਓ ਕਿਉਂਕਿ ਇਹ ਉਹ ਜਰਨੈਲ ਆ ਜਿਹਨੇ ਆਪਾ ਵਾਰਿਆ ਗੁਰੂ ਗੋਬਿੰਦ ਸਿੰਘ ਜੀ ਪਾਸ਼ਾ ਦੇ ਹੁਕਮਾਂ ਤੇ ਚੱਲੇ ਨੇ ਪੰਥ ਲਈ ਕੌਮ ਲਈ ਸਾਡੀਆਂ ਤੁਹਾਡੀਆਂ ਸਿਰਾਂ ਤੇ ਅੱਜ ਦਸਤਾਰਾਂ ਨੇ ਤੇ ਸੰਤ ਜਰਨੈਲ ਸੁngਾ ਹੁਣਾਂ ਤੇ ਕਰਕੇ ਹੀ ਸੋਪਦੀਆਂ ਨੇ ਜਿਸ ਤਰੀਕੇ ਨਾਲ ਇੱਥੇ ਦੀ ਹਕੂਮਤ ਦਰਬਾਰ ਸਾਹਿਬ ਨੂੰ ਟੈਟੇ ਦੀ ਕਰ ਰਹੀ ਸੀ ਪੰਜਾਬ ਦੀ ਨੌਜਵਾਨਾਂ ਨੂੰ ਕੁਚਲ ਰਹੀ ਸੀ ਉਹਨੂੰ ਠੱਲ ਕੋਣੋਲਾ ਜਰਨੈਲ ਸੀ ਤੇ ਸੰਤ ਜਰਨੈਲ ਸੀਗੇ ਸੋ ਇਹ ਸੁਨੇਹਾ ਪੰਜਾਬ ਦੀ ਨੌਜਵਾਨਾਂ ਨੂੰ ਅਸੀਂ ਦੇਣਾ ਚਾਹੁੰਦੇ ਹਾਂ ਅਸੀਂ ਜੀਉ ਤੋਂ ਪੰਜਾਬ ਵੱਲੋਂ ਕਿ ਭਾਈ ਜੀ ਤੁਹਾਡੀਆਂ ਲੱਤਾਂ ਪਾਰ ਚੱਲਦੀਆਂ ਨੇ ਫੇਰ ਹੀ ਸੰਤਾ ਦੇ ਸਟicker ਲਾ ਕੇ ਜਾਓ ਤੇ ਜੇ ਕੋ ਲਾਵੇ ਤੇ ਉਹਦਾ ਜਵਾਬ ਦਿਓ ਕਿ ਜਿਵੇਂ ਤੁਹਾਡੇ ਬਾਪ ਦੀ ਪੱਗ ਨੂੰ ਕੋ ਹੱਥ ਪਾਲੇ ਇੱਥੇ ਜੋ ਕਰਦੇ ਹੋ ਉੱਥੇ ਤੁਹਾਡੇ ਇਹ ਕਰਨਾ ਨਾ ਇਹਨੀਆਂ ਬੇਨਤੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਚਲੋ ਜੀ ਆ ਬਸ ਆ